ਬਾਬਾ ਭਾਵੇਂ ਕਿਸੇ ਵੱਡੇ ਡੇਰੇ 'ਚ ਬੈਠਾ ਹੋਵੇ ਤੇ ਭਾਵੇਂ ਛੋਟੇ ਡੇਰੇ 'ਚ ਬੈਠਾ ਹੋਵੇ, ਜਿੰਨਾ ਚਿਰ ਉਸ ਬਾਬੇ ਦਾ ਪਰਦਾ ਨਹੀਂ ਚੱਕਿਆ ਜਾਂਦਾ, ਉਹ ਓਨਾ ਚਿਰ ਹੀ ਬਾਬਾ ਹੈ। ਅਤੇ ਬਾਬਿਆਂ 'ਤੇ ਅੱਜ ਕੱਲ੍ਹ ਬੜੀ ਭਾਰੀ ਹੈ, ਬਾਬੇ ਬਚ ਕੇ ਰਹੋ, ਕਿਉਂਕਿ ਡੇਰਿਆਂ ਦੇ ਵਿੱਚ ਜਿਹੜਾ ਕੁਛ ਕਰ ਬੈਠ ਕੇ ਉਹ ਕਰਦੇ ਹੈ, ਉਹ ਅਖੀਰ ਹੌਲੀ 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 ਨੰਗਾ ਹੋ ਹੀ ਜਾਂਦਾ। ਅਤੇ ਨਾਨਕਸਰ ਦੇ ਬਾਬਿਆਂ 'ਤੇ ਵੀ ਅੱਜ ਕੱਲ੍ਹ ਬਹੁਤ ਭਾਰੀ ਹੋਈ ਹੈ। ਨਾਨਕਸਰ ਵਾਲੇ ਬਾਬਿਆਂ ਨੂੰ ਬੇਨਤੀ ਹੈ ਵੀ ਆਪਦਾ ਜਿਹੜਾ ਹਿਸਾਬ ਸਿਰ ਰਹੋ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਅਤੇ ਮਾੜੀ ਮਾੜੀ ਗੱਲ ਜਨਤਕ ਹੋ ਜਾਂਦੀ ਅਤੇ ਫਿਰ ਜਲੂਸ ਬਹੁਤ ਕੱਢਦੇ ਲੋਕ। ਆਹ ਬਾਬਾ ਇੱਕ ਹੋਰ ਫੜ ਲਿਆ ਨਾਨਕਸਰ ਵਾਲਾ ਅਤੇ ਇਹਦਾ ਜਲੂਸ ਕੱਢਤਾ, ਅਤੇ ਕੱਢਿਆ ਵੀ ਨਾਨਕਸਰੀਏ ਨੇ ਹੈ, ਉੱਥੇ ਹੀ ਬੈਠ ਕੇ ਉੱਥੇ ਹੀ ਜਲੂਸ ਕੱਢਿਆ। ਅਤੇ ਆਹ ਸੁਣ ਲਓ ਵੀਡੀਓ ਕੀ ਕੀ ਇਸ ਬਾਬੇ ਨੇ ਕੀਤਾ ਸੀਗਾ, ਅਤੇ ਕਮੈਂਟ ਵੀ ਕਰਿਓ, ਦੱਸਿਓ ਅਤੇ ਸ਼ੇਅਰ ਵੀ ਕਰ ਦਿਓ ਇਹਨੂੰ, ਤਾਂ ਕਿ ਜਿਹੜੇ ਬਾਬਿਆਂ ਦਾ ਅਸਲ ਸੱਚ ਹੈ ਲੋਕਾਂ ਦੇ ਸਾਹਮਣੇ ਆ ਸਕੇ। ਆਹ ਵੀਡੀਓ ਆ ਗਈ ਹੈ ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਬਾਬੇ ਹੈ ਬੈਠੇ, ਜਿਹੜੇ ਹਜੇ ਨਹੀਂ ਜਿਨ੍ਹਾਂ ਦਾ ਪਰਦਾ ਜ਼ਾਹਰ ਹੋਇਆ, ਉਹਨਾਂ ਦਾ ਵੀ ਪਤਾ ਲੱਗ ਜੇ ਵੀ ਕੀ ਕਰੀ ਜਾਂਦੇ ਆ।
ਬੂਥਾ ਕੁੱਟੂ। ਅੱਜ ਤੱਕ ਮੈਂ ਚਿੱਟੀ ਦਾੜੀ ਕਰਕੇ, ਬਜ਼ੁਰਗ ਕਰਕੇ ਬਾਬਾ ਜੀ ਦੀ ਹਾਜ਼ਰੀ 'ਚ ਕੁਝ ਨਹੀਂ ਕਿਹਾ।
ਸਾਨੂੰ ਤਾਂ ਆਉਂਦਿਆਂ ਨੂੰ ਵੀ ਸ਼ਰਮ ਆਈ ਵੀ ਇਹ ਤਾਂ ਸਾਡੇ ਦਾਦੇ ਦੀ ਉਮਰ ਦਾ ਗਾ, ਪਿਓ ਨੂੰ ਵੀ ਛੱਡ ਕੇ।
ਮੂਹਰੋਂ ਆਗਿਆਪਾਲ ਨੂੰ ਭੈਣ ਚੋ ਭੈਣ ਚੋ ਆ ਤੂੰ ਬੋਲੇ, ਮੈਂ ਤੈਨੂੰ ਮਾਰ ਦੂੰ।
ਨਹੀਂ, ਤੁਸੀਂ ਗੁਰੂ ਦੀ ਤਾਬਿਆਂ ਤੇ ਬੈਠ ਕੇ ਗਾਲ ਕੱਢਦੇ ਹੋ, ਸ਼ਰਮ ਨਹੀਂ ਆਉਂਦੀ?
ਤੇ ਇਹ ਹਾਂ, ਇਹਨੂੰ ਐ ਲੱਗਦਾ ਵੀ ਹਰ ਵਾਰੀ ਐ ਬੋਲਦੇ ਐ ਬੋਲ ਕੇ ਉੱਠ ਜਾਣਗੇ, ਮੇਰਾ ਕੀ ਆ।
ਨਹੀਂ ਨਹੀਂ, ਗੁਰੂ ਦੀ ਤਾਬਿਆਂ ਤੇ ਬੈਠ ਕੇ ਗਾਲ ਕੱਢਣੀ ਇਹ ਕਿੱਥੋਂ ਸਿੱਖਿਆ ਇਹ?
ਦੱਸ ਵੀ ਕਾਕੇ, ਇਹ ਗੱਲ ਸੱਚ ਹੈ ਕਿ ਝੂਠ ਆ?
ਤੇ ਮੇਰੇ ਪੱਗ
ਬਾਬਾ ਜੀ ਨੂੰ ਹਾਜ਼ਰ ਮੰਨਣਾ, ਸਤਨਾਮ ਨੂੰ
ਪੱਗ ਲੱਗਦੀ
ਪੱਗ ਅੱਗੇ ਕੌਣ ਲਾਊਗਾ?
ਨਹੀਂ ਮੰਨਣਾ। ਬਾਬਾ ਨਾਨਕ ਸਿੰਘ
ਪਹਿਲਾਂ ਗਾਲ ਕਿਹਨੇ ਕੱਢੀ ਆ?
ਪੱਗ ਪੱਗ ਕੌਣ ਲਾਊਗਾ? ਕੋਈ ਨਹੀਂ।
ਆ ਭੈਣ ਜੀ
ਦੱਸ ਇਹਨੂੰ ਕੌਣ ਆ ਉਹ?
ਨਹੀਂ,
ਦੱਸ
ਤੁਹਾਨੂੰ ਕਹੀ ਨੇ ਜਦੋਂ ਤੁਹਾਨੂੰ ਕਹੀ ਨੇ
ਉਹਦਾ ਉਹਦਾ ਮਾਫੀ ਮੰਗੀ ਲੈਣੀ ਮੈਂ।
ਹੁਣ ਇਹਨੂੰ
ਬਾਹਰ ਆ ਕੇ ਗੱਲ ਕਰ।
ਉਹਦਾ ਮਾਫੀ ਮੰਗ ਲਈ ਮੈਂ ਬਸ।
ਸਤਨਾਮ ਨੂੰ ਸਾਧੋ, ਸਤਨਾਮ ਸਾਡੇ ਤੇ ਜੱਜ ਲੱਗਿਆ, ਤੇਰੇ ਤੇ ਲੱਗਿਆ ਹੋਊ।
ਚਲ ਮੈਂ ਤਾਂ ਮਾਫੀ ਮੰਗ ਲਈ।
ਸੁਣ ਮੇਰੀ ਗੱਲ ਇੱਧਰ ਧਿਆਨ ਨਾਲ, ਮੈਂ ਬਾਬਾ ਨਾਨਕ ਸਿੰਘ ਤੋਂ ਬਿਨਾ ਕਿਸੇ ਦੀ ਪਰਵਾਹ ਨਹੀਂ ਮੈਨੂੰ।
ਹਾਂਜੀ, ਠੀਕ ਹੈ। ਬਸ ਠੀਕ ਹੈ, ਬਸ ਠੀਕ ਹੈ ਜੀ, ਠੀਕ।
ਜੇ ਤੇਰੀ ਹੁਣ ਦੁਬਾਰਾ ਮੈਨੂੰ ਸ਼ਿਕਾਇਤ ਆ ਗਈ, ਮੈਂ ਰਤਨ ਸਿੰਘ ਦੇ ਬਲੱਡ ਚੋਂ ਨਹੀਂ, ਮੈਂ ਹਰਾਮ ਦਾ ਹੁਣ ਤੇਰਾ ਨਾਮ ਮੂੰਹ ਕੁੱਟਾਂ।
ਜੋ ਮਰਜ਼ੀ ਕਰੀਏ। ਠੀਕ ਹੈ, ਠੀਕ ਹੈ ਬਾਬਾ ਜੀ, ਉਹ ਠੀਕ ਹੈ, ਠੀਕ ਹੈ ਬਾਬਾ ਜੀ।
ਮੈਂ ਤੈਨੂੰ ਚਾਰ ਵਾਰਾਂ ਬਖਸ਼ਿਆ, ਹੁਣ ਅਗਲੀ ਸੁਣ ਲੈ। ਹੁਣ ਇੱਧਰ ਇੱਕ ਇੱਕ ਗੱਲ ਹੋਰ ਸੁਣ ਲਓ, ਇਹਦੀ ਵੀਡੀਓ ਬਣਾਉਣੀ ਆ।
ਹਾਂ, ਨਾ,
ਇਹਨੂੰ ਮੈਂ ਟੌਫੀਆਂ ਬੰਦ ਕਰਨ ਨੂੰ ਕਿਹਾ ਵੀ ਤੇਰੀਆਂ ਟੌਫੀਆਂ ਨਾ ਅਵਗਿਆ ਹੁੰਦੀ ਨਾਨਕਸਰ ਚ।
ਕੱਲ ਤੋਂ ਬੰਦ ਹੈ।
ਇਹਦਾ ਤਰੀਕਾ ਦੱਸਦਾ ਮੈਂ ਤੁਹਾਨੂੰ। ਨਾਲੇ ਮਾਂ ਬੁਲਾਈ ਜਾਂਦੀ, ਨਾਲੇ ਜਵਾਕ ਆ ਵੀ। ਮੈਂ ਇਸ ਬੰਦੇ ਦੇ ਚਗਲ ਦੇ ਮੂੰਹੋਂ ਕਦੇ ਪੁੱਤ ਸੁਣਿਆ ਹੀ ਨਹੀਂ ਬੱਚੇ ਨੂੰ। ਵਿੱਚੇ ਤੀਵੀਂ ਬੁਲਾ ਲੈਂਦਾ, ਵਿੱਚੇ ਬੱਚਾ ਬੁਲਾ ਲੈਂਦਾ।
ਬਹੁਤ ਵੀਰ ਜੀ ਤੁਹਾਨੂੰ
ਸੱਤਾਂ ਦੀਆਂ ਟੌਫੀਆਂ ਨਾ ਦਸ ਹਜ਼ਾਰ ਰੁਪਇਆ ਬਣਾਉਣਾ ਰੋਜ਼ ਬਣਾਉਣਾ।
ਨਾ,
ਅੱਛਾ, ਲੈਂਦਾ ਨਹੀਂ ਪੈਸੇ?
ਪੈਸੇ ਦਿੰਦੇ ਲੋਕ ਦਿੰਦੇ ਆ।
ਲੈਂਦੇ। ਕਿਹੜੀ ਕਾਰ ਸੇਵਾ ਚੱਲਦੀ ਆ? ਚੱਲ ਫਿਰ ਮੈਨੂੰ ਐਂ ਦੱਸ ਹੁਣ,
ਟੋਫੀਆਂ ਨਹੀਂ ਮੈਂ
ਇਹ ਤਾਂ ਪ੍ਰਸ਼ਾਦ ਉਹਨੂੰ ਦਿੰਦੇ ਆ ਜਿਹੜਾ ਲੈ ਕੇ ਆਉਂਦਾ, ਜਿਹੜਾ ਇੱਥੇ ਝੋਲੀ ਭਰ ਕੇ ਆਉਂਦਾ।
ਤੈਨੂੰ ਕਿਹਾ ਕਿਹਨੇ ਪੈਸੇ ਮੰਗਣ ਨੂੰ? ਕਿਹਨੇ ਕਿਹਾ ਤੈਨੂੰ ਪੈਸੇ ਮੰਗਣ ਨੂੰ?
ਮੰਗਦਾ ਕੌਣ? ਦਿੰਦੇ ਆ ਲੋਕ।
ਯਾਰ ਸਾਨੂੰ ਤਾਂ ਨਹੀਂ ਦਿੰਦੇ, ਤੁਹਾਨੂੰ ਕਿਉਂ ਦਿੰਦੇ ਆ?
ਨਹੀਂ ਨਹੀਂ, ਇਹ ਕਿਹੜਾ ਬਾਬਾ?
ਇੱਕ ਗੱਲ ਆ, ਸਾਨੂੰ ਨਹੀਂ ਕੋਈ ਦੇ ਜਾਂਦਾ। ਜਦੋਂ ਮੰਗਦੇ ਆ ਤੁਸੀਂ,
ਇਹ ਦੱਸੋ, ਇਹ ਕਿਹੜਾ ਰੱਬ ਆ ਜਿਹੜਾ ਉਹਨੂੰ ਕਹਿੰਦਾ ਤੂੰ ਖਾਲੀ ਝੋਲੀ ਜਾਏਂਗੀ ਇੱਥੋਂ?
ਇੱਕ ਮਿੰਟ, ਤੇਰੀ ਵੀਡੀਓ ਤੇਰੀ ਵੀਡੀਓ ਬਣਾਵਾਂ, ਦਫਾ ਮੁੰਡੇ ਕੋਲ ਲੈ ਕੇ ਆਵਾਂ, ਜਿਹੜਾ ਤੂੰ ਮੰਗਦੀ ਤੂੰ ਮੰਗਦਾ ਪੈਸੇ।
ਉਹ
ਫੇਰ ਹੁਣ ਕਦੋਂ ਕਹੀ ਜਾਂਦਾ ਵਾ? ਹੁਣ
ਮੈਂ ਗਲਤੀ ਮੰਨ ਗਈ ਹੁਣ ਮੈਂ
ਤੈਨੂੰ ਇੱਕ ਮਿੰਟ, ਇੱਕ ਇੱਕ ਮਿੰਟ, ਮੈਨੂੰ ਐਂ ਦੱਸ, ਇੱਕ ਮਿੰਟ
ਫੇਰ ਹੁਣ ਕਦੋਂ ਕਹੀ ਜਾਂਦਾ ਵਾ?
ਗਲਤੀ ਮੰਨੀ ਜਨਾਬ, ਗਲਤੀ ਮੰਨੀ।
ਬਾਪੂ, ਮੈਂ ਤੈਨੂੰ ਕਿੰਨੇ ਵਾਰ ਇਹਨੇ ਮੇਰੇ ਮੂਹਰੇ ਹਰ ਵਾਰੀ ਹੱਥ ਜੋੜੇ, ਮੈਂ ਇਹਨੂੰ ਐਂ ਕਿਹਾ, ਜਿਹਦੇ ਦਰ ਤੇ ਬੈਠਾ ਪਿੱਛੇ ਬਾਬਾ ਜੀ ਦਾ ਸਰੂਪ ਆ,
ਉਹ ਮੈਂ ਗਲਤੀ ਮੰਨੀ ਜਾਂਦਾ ਬੜਾ।
ਓਏ
ਉਹਦਾ ਪੈ
ਉਹ ਚਲੋ ਹੋ ਗਈ, ਹੁਣ ਤਾਂ ਬਹੁਤ ਹੋ ਗਈ।
ਹੁਣ ਤੈਨੂੰ ਮੈਂ ਦੱਸਤਾ, ਜਿਹੜੀ ਤੂੰ ਆਹ ਗੱਲ ਕਰਦਾ ਹੈ, ਭੁਲੇਖਾ ਕੱਢਦੇ ਹੁਣ ਮਨ ਚ।
ਬਾ ਹੁਣ ਤਾਂ ਬਹੁਤ ਹੋ ਗਈ। ਨਾ ਨਾ, ਬਹੁਤ ਹੋ ਗਈ।
ਦੇਖ, ਹਾਂ, ਮੈਨੂੰ ਸਤਨਾਮ ਛੱਡ ਕੇ ਜਿਹਨੂੰ ਮਰਜ਼ੀ ਦੱਸੀ। ਹਾਂ, ਹੁਣ ਮੈਨੂੰ ਪਤਾ ਲੱਗ ਗਿਆ, ਮੇਰੇ ਕੋਲੇ ਤੇਰੀ ਸ਼ਿਕਾਇਤ ਆ ਗਈ।
ਆ ਗਈ।